ਧੰਨ ਧੰਨ ਸ੍ਰੀ ਗੁਰੂਹਰਿਕ੍ਰਿਸ਼ਨਸਾਹਿਬ ਜੀ ਜੋਤੀ ਜੋਤ ਸਮਾਣਾ। ਜਦੋਂ ਗੁਰੂ ਸਾਹਿਬ ਗੱਦੀ 'ਤੇ ਬਿਰਾਜਮਾਨ ਹੋਏ ਤਾਂ ਔਰੰਗਜ਼ੇਬ ਨੇ ਨਾ ਗੁਰੂ ਸਾਹਿਬ ਨੂੰ ਦਿੱਲੀ ਬੁਲਾਇਆ, ਤਾਂ ਗੁਰੂ ਸਾਹਿਬ ਨੇ ਦਿੱਲੀ ਜਾਣ ਤੋਂ ਮਨ੍ਹਾ ਕਰ ਦਿੱਤਾ। ਫਿਰ ਸੰਗਤ ਨੇ ਬਹੁਤ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਦਿੱਲੀ ਚਲੇ ਗਏ। ਉੱਥੇ ਸੰਗਤ ਨੂੰ ਉਤਾਰ ਰਹੇ ਸਨ ਤਾਂ ਦਿੱਲੀ ਵਿੱਚ ਚੇਚਕ ਦੀ ਬਿਮਾਰੀ ਫੈਲ ਗਈ, ਤਾਂ ਗੁਰੂ ਸਾਹਿਬ ਨੇ ਉਹ ਬਿਮਾਰੀ ਆਪਣੇ ਸਰੀਰ ਉੱਤੇ ਲੈ ਲਈ ਅਤੇ ਸਾਰੀ ਸੰਗਤ ਠੀਕ ਹੋ ਗਈ। ਤਾਂ ਗੁਰੂ ਜੀ ਜੋਤੀ ਜੋਤ ਸਮਾਉਣ ਲੱਗੇ ਤਾਂ ਸੰਗਤ ਨੇ ਪੁੱਛਿਆ, ਮਹਾਰਾਜ, ਵੀ ਆਪ ਤੋਂ ਬਾਅਦ ਗੁਰੂ ਕੌਣ ਹੋਏਗਾ? ਜਿਸ ਦੇ ਪਰਥਾਏ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਲਿਖਿਆ ਹੋਇਆ ਹੈ ਕਿ ਮਹਾਰਾਜ ਨੇ ਨਾ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸੱਜੇ ਹੱਥ ਦੀ ਮੁੱਠੀ ਬੰਦ ਕਰਕੇ ਬਚਨ ਆਖਿਆ, ਬਾਬਾ ਵਸੇ ਗ੍ਰਾਮ ਬਕਾਲੇ, ਬਣ ਗੁਰੂ ਸੰਗਤ ਸਕਲ ਸੰਭਾਲੇ। ਵੀ ਜਿਹੜਾ ਅੱਗੇ ਹੋਣ ਵਾਲਾ ਗੁਰੂ ਹੈ, ਉਹ ਬਕਾਲੇ ਸ਼ਹਿਰ ਵਿੱਚ ਵਸ ਰਿਹਾ ਹੈ ਜਾਂ ਪਿੰਡ ਵਿੱਚ ਵਸ ਰਿਹਾ ਹੈ, ਉਹ ਆਪਣੀ ਸੰਗਤ ਨੂੰ ਆਪ ਸੰਭਾਲੇਗਾ।